ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੱਜ ਫੇਰ ਗੁਰਦਾਸ ਨੰਗਲ ਦੇ ਪ੍ਰਾਇਮਰੀ ਸਕੂਲ ਗੁਰਦਾਸ ਨੰਗਲ ਤੋਂ। ਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਅੱਜ ਫੇਰ ਜਿਹੜੀਆਂ ਨੇ ਇੱਥੇ ਪੰਚਾਇਤ ਵੱਲੋਂ ਤੇ ਸਾਬਕਾ ਸਰਪੰਚ ਗੁਰਨਾਮ ਸਿੰਘ ਬਾਊ ਹੋਣਾ ਵੱਲੋਂ ਜਿਹੜਾ ਆ ਉਹ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾ ਰਿਹਾ, ਜਿਹਦੇ 'ਚ ਤੁਹਾਨੂੰ ਦੱਸ ਦਈਏ ਕਿ ਗੁਰਦਾਸ ਨੰਗਲ ਦੀ ਸਮੁੱਚੀ ਪੰਚਾਇਤ ਤੇ ਨਾਲ ਦੀ ਨਾਲ ਸਾਬਕਾ ਸਰਪੰਚ ਗੁਰਨਾਮ ਸਿੰਘ ਬਾਊ ਹੋਣਾ ਵੱਲੋਂ ਪਹਿਲਾਂ ਵੀ ਅ, ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਜਿਹੜਾ ਆ ਐਜੂਕੇਸ਼ਨ ਨੂੰ ਪ੍ਰਮੋਟ ਕਰਨ ਦੇ ਲਈ ਉਹ ਉਪਰਾਲਾ ਕੀਤਾ ਤੇ ਲਗਾਤਾਰ ਉਹਨਾਂ ਉਪਰਾਲਿਆਂ ਦੀ ਕੜੀ ਦੇ ਵਿੱਚ ਅੱਜ ਫੇਰ ਇਸ ਸਕੂਲ ਦੇ ਵਿੱਚ ਵੀ ਜਿਹੜਾ ਆ ਐਜੂਕੇਸ਼ਨ ਨੂੰ ਪ੍ਰਮੋਟ ਕਰਨ ਦੇ ਲਈ ਜਿਹੜਾ ਆ ਉਹ ਅ, ਜਿਹੜਾ ਆ ਪੰਚਾਇਤ ਦੇ ਨਾਲ ਗੁਰਨਾਮ ਸਿੰਘ ਬਾਊ ਹੋਰੀ ਪਹੁੰਚੇ ਨੇ। ਅ, ਤੇ ਇੱਥੇ ਵੀ ਅੱਜ ਜਿਹੜਾ ਆ ਕਾਪੀਆਂ, ਪੈਨਸਲਾਂ ਤੇ ਹੋਰ ਵੀ ਜਿਹੜੀ ਹੈ ਅਸੈਸਰੀ ਦੇ ਕੇ ਬੱਚਿਆਂ ਦਾ ਜਿਹੜਾ ਆ ਮਨੋਬਲ ਵਧਾਇਆ ਜਾਏਗਾ ਤੇ ਬੱਚਿਆਂ ਨੂੰ ਐਜੂਕੇਸ਼ਨ ਦੇ ਲਈ ਪ੍ਰਮੋਟ ਕੀਤਾ ਜਾਏਗਾ। ਬਾਕੀ ਸਾਰੀ ਜਾਣਕਾਰੀ ਜਿਹੜੀ ਤੁਹਾਨੂੰ ਦੇ ਦਿੰਦੇ ਹਾਂ, ਨਾਲ ਦੀ ਨਾਲ ਜਿਹੜੀ ਅ, ਪੰਚਾਇਤ ਦੇ ਨਾਲ ਤੇ ਟੀਚਰ ਸਾਹਿਬਾਨ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹ ਸਾਰੇ ਮੁੱਦੇ ਦੇ ਉੱਤੇ ਉਹਨਾਂ ਦਾ ਕੀ ਕਹਿਣਾ ਹੈ। ਤੇ ਆਓ ਚੱਲਦੇ ਹਾਂ, ਦੇਖਦੇ ਹਾਂ ਤਸਵੀਰਾਂ। ਤੇ ਲਗਾਤਾਰ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਅ, ਪੂਰੇ ਕਲਾਸ ਦੇ ਬੱਚੇ ਜਿਹੜੇ ਆ ਉਹ ਇੱਥੇ ਬੈਠ ਚੁੱਕੇ ਨੇ। ਕਲਾਸਾਂ ਜਿਹੜੀਆਂ ਨੇ ਉਹ ਜਿੰਨੇ ਵੀ ਬੱਚਿਆਂ ਨੂੰ ਜਿਹੜੀਆਂ ਅੱਜ ਪੈਨ ਕਾਪੀਆਂ ਜਿਹੜੀਆਂ ਵੰਡੀਆਂ ਜਾਣਗੀਆਂ, ਉਹ ਸਾਰੇ ਬੱਚੇ ਜਿਹੜੇ ਆ ਉਹ ਲਾਈਨ ਵਾਈਜ਼ ਬਿਠਾ ਦਿੱਤੇ ਗਏ ਨੇ। ਤੇ ਸਮੁੱਚੀ ਪੰਚਾਇਤ ਗੁਰਦਾਸ ਨੰਗਲ ਤੇ ਨਾਲ ਦੀ ਨਾਲ ਸਾਬਕਾ ਸਰਪੰਚ ਗੁਰਨਾਮ ਸਿੰਘ ਬਾਊ ਹੋਰੀ ਜਿਹੜੇ ਨੇ ਇੱਥੇ ਪਹੁੰਚ ਚੁੱਕੇ ਨੇ ਆਪਣਾ ਸਾਰੀ ਜਿੰਨੀ ਵੀ ਅਸੈਸਰੀ ਲੈ ਕੇ। ਅੱਜ ਬੱਚਿਆਂ ਨੂੰ ਸਪੈਸ਼ਲੀ ਜਿਹੜਾ ਆ ਉਹ ਕਾਪੀਆਂ ਦੇ ਨਾਲ ਨਾਲ ਪੈਨਸਲ ਪੈਕ ਤੇ ਰਬੜ, ਰੇਜ਼ਰ ਤੇ ਹੋਰ ਵੀ ਜੋ ਜੋ ਵੀ ਬੱਚਿਆਂ ਦੇ ਲਈ ਜ਼ਰੂਰੀ ਅਸੈਸਰੀ ਹੈ ਉਹ ਦਿੱਤੀ ਜਾਏਗੀ। ਨਾਲ ਦੀ ਨਾਲ ਬੱਚਿਆਂ ਨੂੰ ਜਿਹੜਾ ਆ ਮੋਟੀਵੇਟ ਵੀ ਕੀਤਾ ਜਾਏਗਾ ਤਾਂ ਕਿ ਬੱਚੇ ਜਿਹੜੇ ਆ ਅੱਗੇ ਦੇ ਅੱਗੇ ਵਧ ਸਕਣ। ਵੀਡੀਓ ਪਾਉਣ ਦਾ ਮਤਲਬ, ਕਈ ਵਾਰੀ ਬਹੁਤ ਸਾਰੇ ਲੋਕ ਕਹਿ ਦਿੰਦੇ ਆ ਵੀ ਇਹ ਵਿਖਾਵਾ ਆ ਜਾਂ ਕਿਸ ਤਰ੍ਹਾਂ ਆ, ਪਰ ਵੀਡੀਓ ਪਾਉਣ ਦਾ ਮਕਸ- ਮਕਸਦ ਜਿਹੜਾ ਹੁੰਦਾ ਹੈ ਉਹ ਸਿਰਫ ਇਹ ਹੁੰਦਾ ਹੈ ਵੀ ਜਿਹੜੇ ਵੀ ਲੋਕ ਵੀਡੀਓ ਨੂੰ ਦੇਖਦੇ ਨੇ ਉਹ ਮੋਟੀਵੇਟ ਹੋਣ ਤੇ ਜਦੋਂ ਵੀ ਕੋਈ ਦਾਨ ਕਰਨਾ ਹੈ ਤੇ ਇਸ ਤਰ੍ਹਾਂ ਦਾ ਦਾਨ ਕੀਤਾ ਜਾਵੇ, ਕਿਉਂਕਿ ਅ, ਦੁਨੀਆ ਦੇ ਵਿੱਚ ਦੋ ਤਿੰਨ ਦਾਨ ਜਿਹੜੇ ਆ ਉਹ ਬਹੁਤ ਹੀ ਵਡਮੁੱਲੇ ਗਿਣੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਖਾਸ ਕਰਕੇ ਅ, ਗਾਂ ਦਾਨ, ਧੀ ਦਾਨ ਤੇ ਜਿਹੜੀ ਐਜੂਕੇਸ਼ਨ ਹੈ। ਇਹ ਜਿਹੜੀ ਦਾਨ ਐਜੂਕੇਸ਼ਨ ਨੂੰ ਲੈ ਕੇ ਕੋਈ ਵੀ ਦਾਨ ਜਿਹੜਾ ਤੁਸੀਂ ਦੇ ਸਕਦੇ ਹੋ, ਇਹ ਵਡਮੁੱਲੇ ਦਾਨ ਜਿਹੜੇ ਗਿਣੇ ਜਾਂਦੇ। ਤੇ ਸਭ ਤੋਂ ਵੱਡਾ ਦਾਨ ਇਹ, ਜੇਕਰ ਤੁਸੀਂ ਵੀ ਇਹ ਵੀਡੀਓ ਦੇਖਦੇ ਪਏ ਹੋ, ਤੁਹਾਡਾ ਵੀ ਕਦੀ ਮਨ ਬਣੇ ਵੀ ਤੁਸੀਂ ਕਦੇ ਵੀ ਜਿਹੜਾ ਆ ਆਪਣੀ ਖੁਸ਼ੀ ਜਿਹੜੀ ਹੈ ਉਹ ਕਿਸੇ ਦੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਆਪਣੇ ਜਨਮ ਦਿਨ ਤੇ, ਆਪਣੇ ਕਿਸੇ ਪ੍ਰੋਗਰਾਮ ਦੇ ਉੱਤੇ, ਤੇ ਤੁਸੀਂ ਵੀ ਇਹਨਾਂ ਬੱਚਿਆਂ ਦੇ ਨਾਲ ਆਪਣੀ ਖੁਸ਼ੀ ਜਿਹੜੀ ਆ ਕੇ ਸਾਂਝੀ ਕਰ ਸਕਦੇ ਹੋ। ਐਜੂਕੇਸ਼ਨ ਦੇ ਵਾਧੇ ਦੇ ਲਈ ਜਿਹੜਾ ਆ ਬੱਚਿਆਂ ਦੇ ਵਿੱਚ ਜਿਹੜਾ ਆ ਇਸ ਤਰ੍ਹਾਂ ਦੀ ਅਸੈਸਰੀ ਵੰਡ ਕੇ ਜਾਂ ਬੱਚਿਆਂ ਦੇ ਵਿੱਚ ਕਾਪੀਆਂ, ਕਿਤਾਬਾਂ ਜਾਂ ਹੋਰ ਲੋੜੀਂਦੀਆਂ ਚੀਜ਼ਾਂ ਬੱਚਿਆਂ ਨੂੰ, ਜਿਵੇਂ ਕਿ ਬੈਗ ਵਗੈਰਾ ਜਾਂ ਹੋਰ ਜਿਹੜੀਆਂ ਅ, ਜ਼ਰੂਰੀ ਚੀਜ਼ਾਂ ਹੁੰਦੀਆਂ ਨੇ ਬੱਚਿਆਂ ਦੇ ਲਈ, ਉਹ ਵੰਡ ਕੇ ਤੁਸੀਂ ਜਿਹੜਾ ਬੱਚਿਆਂ ਦਾ ਮਨੋਬਲ ਵਧਾ ਸਕਦੇ ਹੋ। ਤੇ ਅੱਜ ਜਿਹੜਾ ਆ ਇਹ ਜਿਹੜਾ ਪਿਛਲੇ ਅ, ਲੰਬੇ ਸਮੇਂ ਤੋਂ ਜਿਹੜਾ ਚੱਲਦਾ ਪਿਆ ਆ, ਪਹਿਲਾਂ ਵੀ ਆਪਾਂ ਇੱਕ ਦੋ ਵੀਡੀਓ ਤੁਹਾਨੂੰ ਦਿਖਾ ਚੁੱਕੇ ਆ ਪਿੰਡ ਗੁਰਦਾਸ ਨੰਗਲ ਤੋਂ, ਜਿਹਦੇ ਚ ਅ, ਪਿੰਡ ਦੀ ਪੰਚਾਇਤ ਤੇ ਸਾਬਕਾ ਸਰਪੰਚ ਗੁਰਨਾਮ ਸਿੰਘ ਬਾਊ ਹੋਣਾ ਵੱਲੋਂ ਜਿਹੜਾ ਆ ਸਪੈਸ਼ਲੀ ਆ ਕੇ ਬੱਚਿਆਂ ਨੂੰ ਜਿਹੜਾ ਆ ਉਹ ਐਜੂਕੇਸ਼ਨ ਦੇ ਲਈ ਜਿਹੜਾ ਆ ਉਹ ਪ੍ਰਮੋਟ ਕੀਤਾ ਜਾਂਦਾ ਆ। ਬੱਚਿਆਂ ਦੀ ਪ੍ਰਮੋਸ਼ਨ ਦੇ ਲਈ, ਬੱਚਿਆਂ ਦੀ ਐਜੂਕੇਸ਼ਨ ਦੀ ਪ੍ਰਮੋਸ਼ਨ ਦੇ ਲਈ ਜਿਹੜਾ ਸਪੈਸ਼ਲੀ ਇਹ ਇਹ ਕੰਮ ਕੀਤੇ ਜਾ ਰਹੇ ਆ ਬੱਚਿਆਂ ਦਾ ਮਨੋਬਲ ਵਧਾਉਣ ਦੇ ਲਈ। ਨਾਲ ਦੀ ਨਾਲ ਇਹਦੇ ਵਿੱਚ ਜਿਹੜਾ ਆ ਟੀਚਰ ਸਾਹਿਬਾਨ ਵੀ ਜਿਹੜਾ ਆ ਵੱਧ ਚੜ੍ਹ ਕੇ ਸਹਿਯੋਗ ਕਰਦੇ ਨੇ ਤਾਂ ਕਿ ਬੱਚੇ ਜਿਹੜੇ ਆ ਉਹ ਵੱਧ ਤੋਂ ਵੱਧ ਜਿਹੜਾ ਆ ਪੜ੍ਹ ਸਕਣ ਤੇ ਅੱਗੇ ਵਧ ਸਕਣ। ਗੱਲਬਾਤ ਕਰਨੇ ਆ, ਉਸ ਤੋਂ ਪਹਿਲਾਂ ਤਸਵੀਰਾਂ ਦੇਖੋ ਕਿ ਬੱਚਿਆਂ ਨੂੰ ਜਿਹੜੀਆਂ ਕਾਪੀਆਂ ਤੇ ਕਿਤਾਬਾਂ ਵੰਡੀਆਂ ਜਾ ਰਹੀਆਂ ਨੇ, ਤੇ ਮੈਂ ਸਰਪੰਚ ਸਾਹਿਬ ਨੂੰ ਕਹਾਂਗਾ ਵੀ ਬੱਚਿਆਂ ਨੂੰ ਵਾਰੀ-ਵਾਰੀ ਜਿਹੜਾ ਆ ਉਹ ਜਿਹੜੀ ਅਸੈਸਰੀ ਵੰਡੀ ਜਾਵੇ। ਤੇ ਲਗਾਤਾਰ ਤਸਵੀਰਾਂ ਤੁਸੀਂ ਦੇਖਣੀਆਂ ਸ਼ੁਰੂ ਕੀਤੀਆਂ ਨੇ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਅ, ਬੱਚੇ ਜਿਹੜੇ ਆ ਉਹ ਲਾਈਨ ਵਾਈਜ਼ ਜਿਹੜੇ ਆ ਆਉਣੇ ਸ਼ੁਰੂ ਹੋ ਗਏ ਆ ਤੇ ਬੱਚਿਆਂ ਨੂੰ ਸਪੈਸ਼ਲੀ ਜਿਹੜਾ ਆ ਉਹ ਅਸੈਸਰੀ ਦੇਣੀ ਸ਼ੁਰੂ ਕਰ ਦਿੱਤੀ ਹੈ। ਤੇ ਬਹੁਤ ਵਧੀਆ ਬੱਚਿਆਂ ਦੇ ਨਾਲ ਵੀ ਗੱਲ ਬ- ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਬੱਚੇ ਗੱਲ ਕਰ ਸਕਦੇ ਨੇ ਉਹਨਾਂ ਬੱਚਿਆਂ ਦੇ ਨਾਲ ਵੀ ਗੱਲ ਕਰਨ ਦੀ ਜਿਹੜੀ ਹੈ ਕੋਸ਼ਿਸ਼ ਵੀ ਕਰਾਂਗੇ ਕਿ ਕਿਵੇਂ ਲੱਗਦਾ ਬੱਚਿਆਂ ਨੂੰ, ਬੱਚੇ ਕੀ ਕਹਿੰਦੇ ਨੇ ਇਸ ਦੇ ਉੱਤੇ। ਤੇ ਬੱਚਿਆਂ ਨੂੰ ਜਿਹੜਾ ਆ ਹੌਲੀ ਹੌਲੀ ਜਿਹੜੀਆਂ ਨੇ ਉਹ ਬੁੱਕਸ ਵੰਡੀਆਂ ਜਾ ਰਹੀਆਂ ਨੇ ਤੇ ਅਸੈਸਰੀ ਜਿਹੜੀ ਹੈ ਉਹ ਸਮੁੱਚੀ ਪੰਚਾਇਤ ਵੱਲੋਂ ਜਿਹੜਾ ਆ ਸਾਬਕਾ ਸਰਪੰਚ ਗੁਰਨਾਮ ਸਿੰਘ ਬਾਊ ਜੀ ਹੋਣਾ ਵੱਲੋਂ ਜਿਹੜਾ ਸਪੈਸ਼ਲੀ ਜਿਹੜਾ ਆ ਉਹ ਜਿਹੜਾ ਆ ਸਮਾਨ ਦਿੱਤਾ ਜਾ ਰਿਹਾ ਆ। ਤੇ ਬੱਚੇ ਜਿਹੜੇ ਆ ਨਾਲ ਦੀ ਨਾਲ ਤਾੜੀ ਵਜਾਉਂਦੇ ਪਏ ਆ, ਕਿਉਂਕਿ ਮਨੋਬਲ ਜਦੋਂ ਬੱਚਿਆਂ ਦਾ ਵੱਧਦਾ ਆ ਤੇ ਬਹੁਤ ਵੱਡੀ ਗੱਲ ਹੁੰਦੀ ਕਿ ਬੱਚੇ ਜਿਹੜੇ ਆ ਇਸ ਚੀਜ਼ ਦੇ ਨਾਲ ਖੁਸ਼ ਵੀ ਹੁੰਦੇ ਕਿ ਉਹਨਾਂ ਨੂੰ ਅੱਜ ਜਿਹੜੀਆਂ ਕਾਪੀਆਂ ਕਿਤਾਬਾਂ ਮਿਲਦੀਆਂ ਪਈਆਂ ਨੇ। ਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹ ਬੱਚਿਆਂ ਨੂੰ ਤੁਸੀਂ ਦੇਖਦੇ ਪਏ ਹੋ ਵੀ ਜਿਹੜਾ ਆ ਉਹ ਲਾਈਨ ਵਾਈਜ਼ ਬੱਚੇ ਬੜੇ ਸੋਹਣੀ ਕਤਾਰਾਂ ਦੇ ਵਿੱਚ ਬੈਠੇ ਹੋਏ ਨੇ ਤੇ ਬੱਚੇ ਜਿਹੜੇ ਆ ਉਹ ਆਪਣਾ ਆਪਣਾ ਜਿਹੜਾ ਉਹ ਅਸੈਸਰੀ ਦਾ ਸਮਾਨ ਜਿਹੜਾ ਆ ਲੈ ਰਹੇ ਨੇ। ਇਸ ਤੋਂ ਪਹਿਲਾਂ ਜਿਹੜਾ ਆ ਉਹ ਅਸੀਂ ਅ, ਗੱਲਬਾਤ ਜਿਹੜੀ ਹੈ ਟੀਚਰਾਂ ਦੇ ਨਾਲ ਵੀ ਕਰਾਂਗੇ, ਨਾਲ ਦੀ ਨਾਲ ਜਿਹੜਾ ਆ ਪੰਚਾਇਤ ਦੇ ਨਾਲ ਵੀ ਕਰਾਂਗੇ। ਤੇ ਥੋੜੇ ਨੰਨੇ ਮੁੰਨੇ ਬੱਚੇ, ਨੰਨੇ ਮੁੰਨੇ ਬੱਚਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ। ਬੱਚਿਓ ਹੈਲੋ, ਕੀ ਹਾਲ ਏ?
ਹੈਲੋ। ਠੀਕ ਜੀ।
ਕੀ ਮਿਲਿਆ ਅੱਜ?
Copy pencil.
ਕਾਪੀਆਂ ਮਿਲੀਆਂ? ਖੁਸ਼ ਹੋ? ਕੀ ਕਹਿਣਾ ਚਾਹੋਗੇ? ਕੁਝ ਕਹਿਣਾ? ਕੀ ਬਣਨਾ ਵੱਡੇ ਹੋਗੇ?
ਟੀਚਰ।
ਟੀਚਰ ਬਣਨਾ, ਵੈਰੀ ਗੁੱਡ। ਤੁਸੀਂ ਕੀ ਬਣਨਾ ਵੱਡੇ ਹੋਗੇ?
ਟੀਚਰ।
ਟੀਚਰ ਬਣਨਾ, ਵੈਰੀ ਗੁੱਡ। ਤੁਸੀਂ ਕੀ ਬਣਨਾ ਵੱਡੇ ਹੋਗੇ?
ਟੀਚਰ।
ਤੁਸੀਂ ਵੀ ਟੀਚਰ ਬਣਨਾ? ਸਾਰੇ ਟੀਚਰ ਬਣਨੇ ਆ, ਵੈਰੀ ਗੁੱਡ। ਕੌਣ ਕਹਿੰਦਾ ਟੀਚਰ ਬਣਨਾ? ਮੰਮਾ ਕਹਿੰਦੀ, ਪਾਪਾ ਕਹਿੰਦੇ?
ਹਾਂਜੀ, ਮੰਮਾ।
ਹੈਂ?
ਮੰਮਾ।
ਮੰਮਾ ਕਹਿੰਦੇ ਆ, ਸ਼ਾਬਾਸ਼। ਤੁਸੀਂ ਕੀ ਬਣਨਾ ਵੱਡੇ ਹੋਗੇ?
ਟੀਚਰ।
ਤੁਸੀਂ ਵੀ ਟੀਚਰ ਬਣਨਾ, ਵੈਰੀ ਗੁੱਡ। ਵਧੀਆ ਪੜ੍ਹਦੇ ਹੋ?
ਹਾਂਜੀ।
ਬਹੁਤ ਵਧੀਆ, ਬਹੁਤ ਵਧੀਆ। ਹੋਰ ਵੀ ਬੱਚੇ ਬਹੁਤ ਹੈ। ਤੁਸੀਂ ਕੀ ਬਣਨਾ ਹੈ ਵੱਡੇ ਹੋ ਕੇ?
Teacher. Teacher.
ਤੁਸੀਂ
Army. Army.
Army 'ਚ? ਵੈਰੀ ਗੁੱਡ, ਦੇਸ਼ ਦੀ ਸੇਵਾ ਕਰਨੀ ਹੈ।
ਹਾਂਜੀ।
ਕਿਆ ਬਾਤ ਆ ਜੀ ਬੱਚਿਆਂ ਦੀਆਂ, ਦੇਖੋ ਤੁਸੀਂ ਕਿੰਨਾ ਮਨੋਬਲ ਆ ਵੀ ਆਰਮੀ ਦੇ ਵਿੱਚ ਅ, ਜਾਣ ਦੇ ਲਈ ਵੀ ਬੱਚੇ ਕਹਿ ਰਹੇ ਆ, ਦੇਸ਼ ਦੀ ਸੇਵਾ ਕਰਨ ਦੇ ਲਈ ਵੀ ਬੱਚੇ ਜਿਹੜੇ ਕਹਿ ਰਹੇ ਆ। ਤੇ ਅ, ਖਾਸ ਕਰਕੇ ਜਿਹੜਾ ਆ ਬੱਚਿਆਂ ਨੇ ਕਿਹਾ ਕਿ ਟੀਚਰ, ਕਿਉਂਕਿ ਐਜੂਕੇਸ਼ਨ ਨੂੰ ਐਜੂਕੇਸ਼ਨ ਹੀ ਪ੍ਰਮੋਟ ਕਰ ਸਕਦੀ ਹੈ ਤੇ ਜੇਕਰ ਟੀਚਰ ਬੱਚੇ ਕੱਲ੍ਹ ਨੂੰ ਬਣਦੇ ਆ ਤਾਂ ਬਹੁਤ ਵਧੀਆ ਗੱਲ ਹੈ, ਤਾਂ ਕਿ ਜਿਹੜੀ ਐਜੂਕੇਸ਼ਨ ਵਧੀਆ ਤਰੀਕੇ ਨਾਲ ਪ੍ਰਮੋਟ ਹੋ ਸਕਦੀ ਹੈ। ਬਾਕੀ ਜਿਹੜੀ ਹੈ ਅ, ਲਗਾਤਾਰ ਜਿਹੜਾ ਆ ਅਸੈਸਰੀ ਜਿਹੜੀ ਹੈ ਵੰਡੀ ਜਾ ਰਹੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅ, ਮੈਂਬਰ ਸਾਹਿਬਾਨ ਨਾਲ ਤੇ ਸਰਪੰਚ ਸਾਹਿਬ ਨਾਲ, ਨਾਲ ਟੀਚਰਸ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਖੂਬਸੂਰਤ ਤਸਵੀਰਾਂ ਜਿਹੜਾ ਆ ਸਕੂਲ ਦੀ ਇਸ ਫੁਲਵਾੜੀ ਦੇ ਵਿੱਚ ਸੋਹਣੇ ਸੋਹਣੇ ਬੱਚੇ ਜਿਹੜੇ ਆ ਉਹ ਅ, ਜਿਹੜਾ ਆ ਆਪਣੀ ਜਿਹੜੀ ਅਸੈਸਰੀ ਲੈ ਕੇ ਜਿਹੜਾ ਆ ਬਹਿ ਗਏ ਨੇ ਤੇ ਬਹੁਤ ਖੂਬਸੂਰਤ ਤਸਵੀਰਾਂ ਦੇ ਨਾਲ ਜਿਹੜਾ ਆ ਉਹ ਤੁਹਾਨੂੰ ਅ, ਜਿਹੜਾ ਸਾਰਾ ਕੁਝ ਦਿਖਾ ਰਿਹਾ। ਤੇ ਪਹਿਲਾਂ ਤੇ ਜਿਹੜਾ ਆ ਅਸੀਂ ਅ, ਗੁਰਨਾਮ ਸਿੰਘ ਹੋਣਾ ਨਾਲ ਗੱਲਬਾਤ ਕਰ ਲੈਂਦੇ ਆ ਕਿ ਉਹ ਇਸ ਦੇ ਉੱਤੇ ਕੀ ਕਹਿਣੇ ਆ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਲਗਾਤਾਰ ਲਗਾਤਾਰ ਤੁਸੀਂ ਜਿਹੜਾ ਆ ਇਹ ਉਪਰਾਲਾ ਕਰਦੇ ਪਏ ਹੋ ਬੱਚਿਆਂ ਨੂੰ ਐਜੂਕੇਟ ਕਰਨ ਵਾਸਤੇ, ਜਿਹੜਾ ਆ ਅਸੈਸਰੀ ਵੰਡੀ ਜਾਣੀ ਹੈ, ਕੀ ਕਹਿ ਰਹੇ ਕਹਿਣਾ ਚਾਹੋਗੇ?
ਪਰਮ ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਕੂਲ ਦੇ ਪ੍ਰਿੰਸੀਪਲ ਸਾਹਿਬ, ਟੀਚਰ ਸਾਹਿਬ, ਆਪਾਂ ਨੂੰ ਖੁਸ਼ੀ ਬਹੁਤ ਹੁੰਦੀ ਆ ਬੱਚਿਆਂ ਤੇ ਜਦੋਂ ਬੱਚੇ ਟੀਚਰ ਜਿਹੜੇ ਵਧੀਆ ਪੜ੍ਹਾਉਂਦੇ ਆ। ਤਾਂ ਸਾਡਾ ਇਹ ਆ ਵੀ ਬੱਚਿਆਂ ਨੂੰ ਕਾਪੀਆਂ, ਪੈਨ ਜੋ ਵੀ ਆਪਾਂ ਦਵਾਂਗੇ ਤੇ ਬੱਚਿਆਂ ਦਾ ਹੌਸਲਾ ਵਧਾਈ ਕਰਨੇ ਪਏ, ਹੋਰ ਵੱਧ ਬੱਚੇ ਪੜ੍ਹਨਗੇ, ਜੋ ਚੰਗੀ ਪੜ੍ਹਾਈ ਕਰਕੇ ਕੋਈ ਟੀਚਰ ਬਣੇਗਾ, ਕੋਈ ਪੁਲਿਸ 'ਚ ਕੋਈ ਕੋਈ ਹੋਏਗਾ। ਜਿਹੜੇ ਬੱਚੇ ਫਸਟ ਜਾਂ ਸੈਕਿੰਡ, ਥਰਡ ਹੋਣਗੇ, ਉਹਨਾਂ ਨੂੰ ਆਪਾਂ ਬਸਤੇ ਦੇਵਾਂਗੇ ਸਕੂਲ ਵਾਸਤੇ, ਕਿੱਟਾਂ। ਇਹੋ ਕਰਕੇ ਵੀ ਪਿੰਡ ਸਾਡਾ ਇੱਕ ਮੁੰਡਾ ਰੋਹਲ ਬਾਹਰ ਗਿਆ ਵਾ, ਉਹ ਕਹਿੰਦਾ ਬੱਚਿਆਂ ਦਾ ਉਪਰਾਲਾ ਕਰੋ, ਇਹ ਸਾਰੇ ਉਹਨਾਂ ਦੀ ਦੇਣ ਆ। ਤੇ ਸਾਨੂੰ ਕਹਿੰਦੇ ਵੀ ਸਰਪੰਚ ਸਾਹਿਬ, ਤੁਸੀਂ ਸਕੂਲਾਂ 'ਚ ਜਾ ਕੇ ਸਾਰੇ ਸਕੂਲਾਂ 'ਚ ਤੇ ਬੱਚਿਆਂ ਦਾ ਹੌਸਲਾ ਵਧਾਈ ਕਰਨ, ਜੋ ਬੱਚੇ ਪੜ੍ਹਨ, ਚੰਗੀ ਪੜ੍ਹਾਈ ਕਰਨਗੇ ਤੇ ਮਾਂ ਪਿਓ ਨੂੰ ਵੀ ਸੁੱਖ ਹੋਏਗਾ, ਕੱਲ੍ਹ ਨੂੰ ਨੌਕਰੀ ਲੱਗਣਗੇ। ਤੇ ਜਿਹੜੇ ਸਕੂਲ ਦੇ ਟੀਚਰ ਆ, ਇਹਨਾਂ ਨੂੰ ਅਸੀਸਾਂ ਮਿਲ ਕੇ ਵੀ ਵਧੀਆ ਪੜ੍ਹਾਈ ਕਰਨ ਦੇ ਦੇ ਆ। ਇਹਨਾਂ ਕੋਈ ਕਹਿੰਦਾ ਮੈਂ ਗੱਜ ਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਤੇ ਲਗਾਤਾਰ ਤਸਵੀਰਾਂ ਜਿਹੜੀਆਂ ਤੁਸੀਂ ਦੇਖਦੇ ਪਏ ਹੋ ਕਿ ਗੁਰਨਾਮ ਸਿੰਘ ਬਾਹੂ ਉਹਨਾਂ ਨੇ ਕਿਹਾ ਕਿ ਬਹੁਤ ਵਧੀਆ ਉਪਰਾਲਾ ਜਿਹੜਾ ਆ ਇਹ ਕੀਤਾ ਜਾ ਰਿਹਾ। ਐਨ ਆਰ ਆਈ ਵੀਰਾਂ ਨੇ ਜਿਹੜਾ ਆ ਇਹਨਾਂ ਨੂੰ ਇੱਕ ਡਿਊਟੀ ਲਗਾਈ ਹੋਈ ਹੈ ਵੀ ਅ, ਸਕੂਲਾਂ ਦੇ ਵਿੱਚ ਜਾ ਕੇ ਸਪੈਸ਼ਲੀ ਜਿਹੜਾ ਆ ਉਹ ਇਹ ਜਿਹੜੀਆਂ ਨੇ ਕਿਤਾਬਾਂ, ਕਾਪੀਆਂ, ਜੋ ਵੀ ਅਸੈਸਰੀ ਉਹ ਅ, ਵੰਡੀ ਜਾਵੇ। ਨਾਲ ਨਾਲ ਸਾਡੇ ਇੱਥੇ ਸਾਡੇ ਸਤਿਕਾਰਯੋਗ ਭਾਈ ਸਾਹਿਬ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਬਾ ਜੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਵੇਖੋ ਜੀ, ਜੋ ਜਿਹੜਾ ਉਪਰਾਲਾ ਹੋ ਰਿਹਾ ਬਹੁਤ ਵਧੀਆ ਹੋ ਰਹੇ ਨੇ। ਇਸ ਦੇ ਨਾਲ ਬੱਚਿਆਂ ਨੂੰ ਉਤਸ਼ਾਹ ਮਿਲਦਾ ਹੈ। ਉਤਸ਼ਾਹ ਦੇ ਨਾਲ ਬੱਚੇ ਜਿਹੜੇ ਵੱਧ ਫੁੱਲ ਕੇ ਕਰਨਗੇ, ਕਿ ਨੌਕਰੀ ਕਰਨਗੇ, ਕੱਲ੍ਹ ਨੂੰ ਕੋਈ ਹੋਰ ਕੋਈ ਕੰਮ ਕਰਨਗੇ ਤੇ ਪ- ਪਿੰਡ ਦਾ ਨਾਂ ਰੋਸ਼ਨ ਹੋਏਗਾ।
ਤੇ ਆਪਣੇ ਮਾਸਟਰ ਜੀ ਜਿਹੜੇ ਬਹੁਤ ਵਧੀਆ ਪੜ੍ਹਾਈ ਕਰਾ ਰਹੇ ਨੇ, ਇਸ ਕਰਕੇ ਉਹਨਾਂ ਦਾ ਬਹੁਤ ਵਧੀਆ ਧੰਨਵਾਦ ਕਰਨੇ ਆ ਅਸੀਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਅ, ਬਹੁਤ ਵਧੀਆ ਜੀ, ਬੜੇ ਸੋਹਣੇ ਸ਼ਬਦਾਂ 'ਚ ਅ, ਬਾਬਾ ਜੀ ਨੇ ਕਿਹਾ ਵੀ ਟੀਚਰ, ਕਿਉਂਕਿ ਜੇਕਰ ਟੀਚਰ ਚੰਗੇ ਹੋਣ ਤੇ ਬੱਚੇ ਕਿਸੇ ਨਾ ਕਿਸੇ ਪਾਸੇ ਜ਼ਰੂਰ ਲੱਗ ਜਾਂਦੇ। ਜੇਕਰ ਅ, ਟੀਚਰਾਂ ਦੀ ਮਿਹਨਤ ਸਦਕਾ ਹੀ ਜਿਹੜਾ ਆ ਉਹ ਬੱਚੇ ਅੱਗੇ ਵੱਧਦੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਬਹੁਤ ਸਾਰੇ ਬੱਚਿਆਂ ਨੇ ਕਿਹਾ ਵੀ ਅਸੀਂ ਵੀ ਟੀਚਰ ਬਣਨਾ ਹੈ, ਕਿਉਂਕਿ ਅ, ਬੱਚਿਆਂ ਦੇ ਮਨ ਦੇ ਵਿੱਚ ਉਦੋਂ ਹੀ ਇਹ ਚੀਜ਼ਾਂ ਆਉਂਦੀਆਂ ਨੇ ਜਦੋਂ ਅ, ਉਹਨਾਂ ਨੂੰ ਕੋਈ ਅ, ਜਿਹੜਾ ਆ ਉਹ ਪ੍ਰੋਤਸਾਹਿਤ ਕਰਦਾ ਆ ਤੇ ਟੀਚਰ ਹੀ ਬੱਚਿਆਂ ਨੂੰ ਪ੍ਰੋਤਸਾਹਿਤ ਕਰਦੇ ਆ ਵੀ ਉਹ ਵੀ ਕੱਲ੍ਹ ਨੂੰ ਟੀਚਰਾਂ ਦੇ ਵਾਂਗ ਜਿਹੜਾ ਆ ਪੜ੍ਹ ਲਿਖ ਕੇ ਟੀਚਰ ਬਣ ਸਕਦੇ। ਸਾਡੇ ਨਾਲ ਅ, ਸਤਿਕਾਰਯੋਗ ਟੀਚਰ ਵੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਸਰ, ਕੀ ਕਹਿਣਾ ਚਾਹੋਗੇ?
ਅ, ਪਹਿਲਾਂ ਤੇ ਸਾਰੇ ਪਤਵੰਤੇ ਸੱਜਣਾਂ ਨੂੰ ਆਉਣ ਤੇ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਰੇ ਅ, ਸਾਡੇ ਬਾਊ ਸਰਪੰਚ ਜੀ ਨੇ, ਸਾਬਕਾ ਸਰਪੰਚ ਤੇ ਨਾਲ ਉਹਨਾਂ ਦੀ ਸਾਰੀ ਟੀਮ ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ। ਦੇਖੋ, ਦਾਨੀ ਤੇ ਬਹੁਤ ਹੁੰਦੇ ਨੇ, ਪਰ ਦਾਨ ਨੂੰ ਸਹੀ ਡਾਇਰੈਕਸ਼ਨ ਦੇਣ ਦੀ ਬਹੁਤ ਜ਼ਰੂਰਤ ਹੈ ਅੱਜ ਅੱਜ ਦੇ ਜ਼ਮਾਨੇ ਵਿੱਚ। ਜਿਨ੍ਹਾਂ ਨੇ ਸੋਚਿਆ ਅੱਜ ਕਿ ਸਾਡੇ ਕੋਲ ਜਿਹੜੇ ਅ, ਗਰੀਬ ਘਰਾਂ ਦੇ ਬੱਚੇ ਪੜ੍ਹਦੇ ਆ, ਇਹਨਾਂ ਨੂੰ ਸਟੇਸ਼ਨਰੀ ਦੀ ਲੋੜ ਆ, ਇਹਨਾਂ ਨੇ ਆਪਣੀ ਨੇਕ ਕਮਾਈ ਵਿੱਚੋਂ ਕੁਝ ਹਿੱਸਾ ਜਿਹੜਾ ਸਕੂਲ ਲਈ ਦਿੱਤਾ ਅੱਜ। ਬਹੁਤ ਬਹੁਤ ਧੰਨਵਾਦੀ ਹਾਂ ਤੇ ਉਮੀਦ ਕਰਦੇ ਹਾਂ ਇਹਦੇ ਨਾਲ ਬਾਕੀ ਸਾਡੇ ਹੋਰ ਦਾਨੀ ਸੱਜਣ ਵੀ ਮੋਟੀਵੇਟ ਹੋਣਗੇ ਤੇ ਸਕੂਲ ਦੀ ਡਿਵੈਲਪਮੈਂਟ ਵਿੱਚ ਵੱਧ ਯੋਗਦਾਨ ਪਾਉਣਗੇ। ਸਕੂਲ ਤਾਂ ਹੀ ਡਿਵੈਲਪ ਕਰ ਸਕਦਾ ਜੇ ਇਹਨਾਂ ਨੂੰ ਸਮਾਜ ਦਾ ਵੀ ਯੋਗਦਾਨ ਮਿਲੇਗਾ ਤੇ ਨਾਲ ਸਾਥ ਮਿਲੇਗਾ। ਤੇ ਤੇ ਬਹੁਤ ਖੁਸ਼ੀ ਹੋਈ ਹੈ ਕਿ ਇੱਥੋਂ ਦੇ ਜਿਹੜੇ ਗੁਰਦਾਸ ਨੰਗਲ ਪਿੰਡ ਦੇ ਵਸਨੀਕ ਬਹੁਤ ਇਸ ਪ੍ਰਤੀ ਅਲਰਟ ਨੇ ਤੇ ਆਪਣੇ ਬੱਚਿਆਂ ਨੂੰ ਅੱਗੇ ਲੈ ਜਾਣਾ ਚਾਹੁੰਦੇ ਨੇ। ਬਹੁਤ ਬਹੁਤ ਧੰਨਵਾਦ ਸਰ।
ਸਰ, ਇੱਕ ਗ- ਗੱਲ ਪੁੱਛਣੀ ਚਾਹਾਂਗਾ, ਅ, ਸਿੱਖਿਆ ਨੂੰ ਪ੍ਰਮੋਟ ਕਰਨ ਦੇ ਵਾਸਤੇ ਸਮਾਜ ਅੱਗੇ ਵਧੇ, ਕੀ ਕਹਿਣਾ ਚਾਹੋਗੇ ਵੀ ਕਿਹੜੀਆਂ-ਕਿਹੜੀਆਂ ਜ਼ਰੂਰਤਾਂ ਜਿਹੜੀਆਂ ਸਕੂਲ ਦੇ ਵਿੱਚ ਜ਼ਰੂਰੀ ਹੁੰਦੀਆਂ ਨੇ ਤੇ ਉਹ ਸਮਾਜ ਅੱਗੇ ਵੱਧ ਕੇ ਪੂਰੀਆਂ ਕਰ ਸਕੇ?
ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡੀ ਸਾਡੀ ਇਹੀ ਜ਼ਰੂਰਤ ਹੈ ਕਿ ਜਦੋਂ ਸਾਡੇ ਜਿਹੜੇ ਬੱਚਿਆਂ ਦੀ ਹਾਜ਼ਰੀ ਵਧਣ ਲਈ ਇਹ ਜ਼ਰੂਰੀ ਹੈ ਕਿ ਬੱਚੇ ਪੇਰੈਂਟਸ ਆਪਣੇ ਬੱਚਿਆਂ ਨੂੰ ਸਕੂਲ ਜ਼ਰੂਰ ਭੇਜਣ ਸਵੇਰੇ। ਬਹੁਤ ਵਾਰ ਇੱਦਾਂ ਹੁੰਦਾ ਕਿ ਬੱਚੇ ਛੋਟੀ ਛੋਟੀ ਗੱਲ ਤੋਂ ਘਰ ਰਹਿ ਜਾਂਦੇ ਨੇ ਤੇ ਪੇਰੈਂਟਸ ਇਸ ਪ੍ਰਤੀ ਜਾਗਰੂਕ ਹੋਣ ਕਿ ਬੱਚਿਆਂ ਨੂੰ ਸਕੂਲ ਰੋ- ਰੋਜ਼ ਭੇਜਣਾ। ਬਾਕੀ ਸਰਕਾਰ ਵੱਲੋਂ ਬਹੁਤ ਜ਼ਿਆਦਾ ਫੈਸਿਲਿਟੀਜ਼ ਦਿੱਤੀਆਂ ਜਾ ਰਹੀਆਂ ਨੇ, ਦੁਪਹਿਰ ਦਾ ਖਾਣਾ ਮੁਫਤ, ਦੁਪਹਿਰ ਦਾ ਖਾਣਾ, ਮੁਫਤ ਕਿਤਾਬਾਂ ਨੇ, ਮੁਫਤ ਵਰਦੀਆਂ ਨੇ, ਹੋਰ ਵੀ ਬੜਾ ਕੁਛ ਹੈ। ਪ੍ਰੋਜੈਕਟਰ ਲੱਗੇ ਮੇਰੇ ਕੋਲ ਦੋ ਕਮਰਿਆਂ 'ਚ ਪ੍ਰੋਜੈਕਟਰ ਲੱਗੇ ਆ, ਕੰਪਿਊਟਰਸ ਲੱਗੇ ਆ ਤੇ ਸਾਡੇ ਕੋਲ ਬੜਾ ਵਧੀਆ ਇਨਫਰਾਸਟ੍ਰਕਚਰ ਹੈ। ਤੇ ਸਾਨੂੰ ਸਮਾਜ ਦਾ ਹੀ ਲੋੜ ਹੈ ਕਿ ਸਾਡਾ ਸਾਥ ਦਿਓ। ਇਨਫਰਾਸਟ੍ਰਕਚਰ ਜਿੱਥੇ ਸਾਨੂੰ ਲੋੜ ਹੁੰਦੀ ਹੈ, ਜਿਸ ਤਰ੍ਹਾਂ ਸਾਡਾ ਹੁਣ ਨਾ ਪਾਣੀ ਦਾ ਨਿਕਾਸ ਇੱਥੇ ਹੈ ਨਹੀਂ, ਸਕੂਲ ਸਕੂਲ ਤੋਂ ਬਾਹਰ ਨਾਲੀ ਹੈ ਨਹੀਂ। ਮੈਂ ਅੱਗੇ ਪੰਚਾਇਤ ਨੂੰ ਵੀ ਬੇਨਤੀ ਕੀਤੀ ਸੀ ਤੇ ਮੈਂਬਰ ਪੰਚਾਇਤ ਸਾਰੇ ਆਏ, ਇਹਨਾਂ ਨੂੰ ਵੀ ਬੇਨਤੀ ਹੈ ਕਿ ਸਾਨੂੰ ਸਕੂਲ ਦੇ ਅੱਗੇ ਇੱਕ ਅ, ਨਾਲੀ ਚਾਹੀਦੀ ਹੈ ਸਕੂਲ, ਜਿੱਥੇ ਸਾਡਾ ਪਾਣੀ ਦਾ ਨਿਕਾਸ ਹੋ ਸਕੇ, ਤੇ ਮੈਨੂੰ ਲੱਗਦਾ ਕਿ ਜ਼ਰੂਰ ਪ੍ਰਵਾਨ ਹੋਏਗੀ ਬੜੀ ਜਲਦੀ। ਤੇ ਬਾਕੀ ਲਾਗੇ ਲਾਗੇ ਜੋ ਸਾਫ਼ ਸਫਾਈ ਦਾ ਇੰਤਜ਼ਾਮ ਹੈ ਉਹ ਸਭ ਪੰਚਾਇਤ ਦੇ ਵੇਖਣਾ, ਉਹ ਵੀ ਕਰਨਾ ਹੈ ਜੀ।
ਅ, ਅ, ਜਿਹੜੀ ਅ, ਟੀਚਰ ਸਾਹਿਬ ਨੇ ਗੱਲ ਕਹੀ ਹੈ, ਉਹ ਸਾਡੇ ਨਾਲ ਇਸ ਟਾਈਮ ਜਿਹੜੀ ਸਾਰੀ ਪੰਚਾਇਤ ਵੀ ਖੜੀ ਹੈ, ਪਰ ਜਿਹੜੇ ਸਾਡੇ ਸਾਬਕਾ ਸਰਪੰਚ ਸਰਪੰਚ ਨੇ ਉਹ ਇਸ ਟਾਈਮ ਉਹ ਵਾਈਸ ਸਰਪੰਚ ਹੀ ਨੇ ਇੱਕ ਹਿਸਾਬ ਦੇ ਪਿੰਡ ਦੇ, ਤੇ ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਸਰ, ਇੱਕ ਸਕੂਲ ਨੇ ਕੰਪਲੇਨ ਦਿੱਤੀ ਵੀ ਨਾਲੀ ਦਾ ਪਾਣੀ ਨਹੀਂ ਬਾਹਰ ਨਿਕਲਦਾ ਜਾਂਦਾ, ਸਰਪੰਚ ਸਾਹਿਬ ਨੂੰ ਕਹਿ ਕੇ ਜਾਂ ਸਾਰੀ ਪੰਚਾਇਤ ਨਾਲ ਸਲਾਹ ਕਰਕੇ ਇਹਦਾ ਹੱਲ ਕਿੱਦਾਂ?
ਵੇਖੋ ਜੀ, ਗੱਲ ਇਹ ਆ ਵੀ ਪ੍ਰਬੰਧਕ ਲੱਗ ਜਾਣਾ ਵਾ ਹੁਣ, ਕਿਉਂ ਕੋਰਮਾ ਨਹੀਂਗਾ ਪੂਰਾ। ਜੇ ਪ੍ਰਬੰਧਕ ਲੱਗ ਗਿਆ ਤਾਂ ਫਿਰ ਆਪਾਂ ਨਾਲੀ ਤੁਹਾਡੀ ਬਣਵਾ ਦਾਂਗੇ ਕਹਿ ਕੇ।
ਅ, ਬਹੁਤ ਵਧੀਆ ਜੀ। ਅ, ਸਰਪੰਚ ਸਾਹਿਬ ਨੇ ਜਿਹੜਾ ਇਹ ਕਹਿ ਦਿੱਤਾ ਵੀ ਜਲਦੀ ਜਿਹੜਾ ਆ ਅ, ਜਿਹੜਾ ਸਕੂਲ ਦੀ ਨਾਲੀ ਦਾ ਵੀ ਹੱਲ ਕਰ ਦਿੱਤਾ ਜਾਏਗਾ ਤੇ ਬੱਚਿਆਂ ਦੀ ਐਜੂਕੇਸ਼ਨ ਦੇ ਲਈ ਜੇਕਰ ਤੁਸੀਂ ਜ਼ਿੰਦਗੀ 'ਚ ਕੁਝ ਕਰਨਾ ਚਾਹੁੰਦੇ ਹੋ ਤੇ ਸਭ ਤੋਂ ਵੱਡਾ ਦਾਨ ਜਿਹੜਾ ਆ, ਦੇਖੋ ਇਸ ਦਾਨ ਦੇ ਉੱਤੇ ਮੇਰੇ ਖਿਆਲ ਨਾਲ ਨਾ ਬਹੁਤਾ ਜ਼ਿਆਦਾ ਖਰਚਾ ਵੀ ਨਹੀਂ ਆਉਂਦਾ। ਦੋ ਚਾਰ ਪੰਜ ਹਜ਼ਾਰ ਦੇ ਵਿੱਚ ਤੁਸੀਂ ਵਧੀਆ ਜਿਹੜਾ ਆ ਬੱਚਿਆਂ ਦੇ ਲਈ ਜਿਹੜਾ ਆ ਅਸੈਸਰੀ ਖਰੀਦ ਸਕਦੇ ਹੋ। ਸਕੂਲਾਂ ਦੇ ਵਿੱਚ ਜਾ ਕੇ, ਸਕੂਲ ਦੇ ਵਿੱਚ ਜਾ ਕੇ ਆਪਣੇ ਨੇੜੇ ਦੇ ਸਕੂਲ ਦੇ ਬੱਚਿਆਂ ਨੂੰ ਜਿਹੜਾ ਆ ਤੁਸੀਂ ਪ੍ਰਮੋਟ ਕਰ ਸਕਦੇ ਹੋ ਤੇ ਬੱਚਿਆਂ ਦੀ ਜਿਹੜੀ ਹੌਸਲਾ ਅਫਜ਼ਾਈ ਕਰ ਸਕਦੇ ਹੋ, ਕਿਉਂਕਿ ਬਾਕੀ ਬਹੁਤ ਸਾਰੇ ਦਾਨ ਆ ਜਿਹੜੇ ਬਹੁਤ ਮਹਿੰਗੇ ਹੁੰਦੇ ਨੇ, ਪਰ ਸ਼ਾਇਦ ਅਸੈਸਰੀ ਇੰਨੀ ਮਹਿੰਗੀ ਨਹੀਂ ਹੁੰਦੀ ਕਿ ਬੱਚਿਆਂ ਨੂੰ ਤੁਸੀਂ ਜਿਹੜਾ ਸੌ ਪੰਜਾਹ ਬੱਚਿਆਂ ਦੀ ਬੜੇ ਆਰਾਮ ਦੇ ਨਾਲ ਜਿਹੜਾ ਆ ਹੈਲਪ ਕਰ ਸਕਦੇ ਹੋ। ਤੇ ਗਾਂਹ ਵੱਧ ਕੇ ਜਿਹੜਾ ਆ ਐਜੂਕੇਸ਼ਨ ਨੂੰ ਜਿਹੜਾ ਵੱਧ ਤੋਂ ਵੱਧ ਪ੍ਰਮੋਟ ਕਰੋ ਤਾਂ ਕਿ ਬੱਚੇ ਅ, ਵੱਧ ਚੜ੍ਹ ਕੇ ਜਿਹੜਾ ਆ ਅੱਗੇ ਪੜ੍ਹ ਸਕਣ। ਤੇ ਜਿਹੜੇ ਮਾਂ ਪਿਓ ਨੇ ਉਹਨਾਂ ਨੂੰ ਸਾਡੇ ਵੱਲੋਂ ਵੀ ਬੇਨਤੀ ਹੈ, DPC Punjabi ਦੀ ਸਾਰੀ ਟੀਮ ਵੱਲੋਂ ਬੇਨਤੀ ਹੈ, ਪੰਚਾਇਤ ਵੱਲੋਂ ਬੇਨਤੀ ਹੈ, ਟੀਚਰ ਸਾਹਿਬਾਨ ਵੱਲੋਂ ਬੇਨਤੀ ਹੈ ਕਿ ਬੱਚਿਆਂ ਨੂੰ ਹਰ ਹਾਲ ਦੇ ਵਿੱਚ ਸਕੂਲ ਦੇ ਵਿੱਚ ਭੇਜੋ ਤਾਂ ਕਿ ਬੱਚੇ ਐਜੂਕੇਸ਼ਨ ਤੋਂ ਜਿਹੜਾ ਆ ਉਹ ਵਾਂਝੇ ਨਾ ਰਹਿ ਸਕਣ। ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, DPC Punjabi ਤੋਂ। ਧੰਨਵਾਦ।